ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਰੈਡੀ ਹੋ ਗਏ ਆ ਕਿਉਂਕਿ ਅੱਜ ਆਪਾਂ ਚੱਲੇ ਆ ਇੱਕ ਫੰਕਸ਼ਨ ਤੇ, ਇੱਕ ਪ੍ਰੋਗਰਾਮ ਤੇ। ਆਪਣੇ ਇੱਕ ਮਿੱਤਰ ਦੇ ਬੇਟੇ ਦਾ ਬਰਥਡੇ ਫੰਕਸ਼ਨ ਹੈ, ਉੱਥੇ ਆਪਾਂ ਜਾ ਰਹੇ ਹਾਂ ਸਾਰੇ ਜਾਣੇ ਤਿਆਰ ਹੋ ਕੇ। ਤੇ ਕਮਾਲ ਦੀ ਗੱਲ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ ਯਾਰ, ਮੈਂ ਸਭ ਤੋਂ ਪਹਿਲਾਂ ਉੱਠ ਕੇ ਨਾ ਘਰ ਦੇ ਸਾਰੇ ਕੰਮ ਕਾਰ ਨਿਬੇੜ ਕੇ ਆਪਣੀ ਸ਼ਾਪ ਦੇ ਮੈਂ ਤਿਆਰ ਹੋ ਕੇ ਰੈਡੀ ਹੋ ਗਿਆ। ਤੇ ਇਹਦਾ ਗੁਰਸ਼ਾਨ ਵੀਰ ਹਲੇ ਆਪਣਾ ਪੱਗ ਸਜਾ ਰਿਹਾ ਹੈ।
ਨਾ ਸਜ ਗਈ ਬਸ।
ਸਜ ਗਈ ਪੱਗ?
ਹੋਰ ਕੀ।
ਬਸ ਠੀਕ ਹੈ। ਕਦੇ ਪੱਗ ਦਾ ਲੜ ਨਹੀਂ ਆਉਂਦਾ, ਕਦੇ ਪੱਗ ਦਾ ਐ ਨਹੀਂ ਆਉਂਦਾ, ਕਦੇ ਪੱਗ ਦਾ ਐ ਨਹੀਂ ਆਉਂਦਾ।
ਇੱਕ ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਪਹਿਲੀ ਵਾਰ ਤਾਂ ਹੁਣ ਮੈਨੂੰ ਨਵੀਂ ਪੱਗ ਹੈ, ਇਹ ਥੋੜਾ ਮਾਵਾ ਸੀਗਾ।
ਹਾਂ,
ਪਹਿਲੀ ਵਾਰ ਬੰਨੀ, ਲੜ ਨਹੀਂ ਆਇਆ। ਦੂਜੀ ਵਾਰ ਚ ਐਸਾ ਆਈਡੀਆ ਲਾਇਆ ਵੀ ਪੂਰਾ ਪੂਰਾ ਲੜ ਆ ਗਿਆ, ਮੈਂ ਪੱਗ ਸੱਟ ਆ ਗਈ। ਦੋ ਵਾਰੀ ਚ ਬੰਨ ਲਈ।
ਪੱਗ ਤੇ ਪਰ ਮੈਨੂੰ ਪੰਦਰਾਂ ਮਿੰਟ ਹੋ ਗਏ ਵੇਟ ਕਰਦਾ। ਮੈਂ ਕਿਹਾ ਵੀ ਉਹ ਹੋ ਜਾਓ ਭਾਈ ਤਿਆਰ, ਫਟਾਫਟ ਚੱਲੀਏ, ਹੋ ਜਾਓ ਭਾਈ ਤਿਆਰ, ਫਟਾਫਟ ਚੱਲੀਏ। ਸ਼ਮਾ ਹੋ ਗਈ ਮਲ ਤਿਆਰ ਤੁਸੀਂ ਵੀ?
ਹਾਂਜੀ, ਹੋ ਗਈ ਜੀ ਬਸ।
ਚੱਲੀਏ ਫਿਰ ਆਪਾਂ ਵੀ।
ਹਾਂਜੀ ਹਾਂਜੀ, ਬਸ ਇੱਕ ਮਿੰਟ ਰੁਕ ਜਾਓ।
ਪੰਦਰਾਂ ਮਿੰਟ ਅੱਜ ਮੈਂ ਕਿਹਾ ਅੱਜ ਤਾਂ ਮੈਂ ਥੋੜੀ ਜਲਦੀ ਹੋ ਗਈ ਤਿਆਰ, ਥੋੜਾ ਟਾਈਮ ਹੋ ਗਿਆ।
ਬਸ ਠੀਕ। ਸਾਨੂੰ ਨਾ ਮਿੱਤਰੋ ਜਾਣ ਤੋਂ ਪਹਿਲਾਂ ਨਾ ਆਪਣੇ ਪੈਂਥਰ ਨੂੰ ਖੁਰਾਕ ਆਪਣੀ ਜਿਹੜੀ ਅ, ਦੋ ਖੁਰਾਕਾਂ ਨੇ, ਦੋ ਖੁਰਾਕਾਂ ਪਾ ਕੇ ਇਹਨੂੰ ਪਾਣੀ ਪੂਣੀ ਪਿਲਾ ਕੇ ਰੱਖ ਕੇ ਇਹਦੇ ਬਾਰੇ ਫਿਰ ਆਪਾਂ ਜਾਣਾ ਪੈਂਦਾ, ਕਿਉਂਕਿ ਆਪਾਂ ਉੱਥੇ ਗਏ ਲੇਟ ਹੋ ਸਕਦੇ ਹਾਂ ਤੇ ਪਿੱਛੇ ਬੱਚੇ ਨੂੰ ਭੁੱਖ ਲੱਗੇ ਹਨਾ, ਫਿਰ ਔਖਾ ਹੋ ਜਾਂਦਾ। ਤੇ ਸ਼ਮਾ ਤੁਸੀਂ ਮਤਲਬ ਬਹੁਤ ਟਾਈਮ ਲਾਤਾ ਤੁਸੀਂ, ਸਹੀ ਗੱਲ ਹੈ?
ਹਾਂਜੀ, ਬਸ ਇੱਕ ਮਿੰਟ। ਨਹੀਂ, ਬਹੁਤ ਟਾਈਮ ਨਹੀਂ ਲਾਇਆ ਜੀ, ਆ ਗਈ ਬਸ ਮੈਂ।
ਬਹੁਤ ਟਾਈਮ ਕਿੱਥੇ ਲਾਇਆ, ਹਲੇ ਵੀ ਸਰਜੇ ਖੜਾ ਹੀ ਫਿਰਦੇ ਰਹੇ।
ਆ ਗਈ ਜੀ, ਆ ਗਈ ਬਸ।
ਹੋਰ ਕਿਆ।
ਆ ਗਈ ਬਸ, ਦੋ ਮਿੰਟ 'ਚ ਆ ਗਈ।
ਮੈਨੂੰ ਕਹਿੰਦੇ ਨੇ ਮੈਨੂੰ ਨਾ ਸਵੇਰੇ ਗਈ ਨਾ ਉੱਠ ਖੜ ਤੁਸੀਂ ਕੰਮ ਕਰਨਾ ਹੈ, ਤੁਸੀਂ ਫਿਰ ਲੇਟ ਹੋ ਜਾਣਾ ਤੁਸੀਂ। ਮੈਂ ਕਿਹਾ ਮੈਂ ਲੇਟ ਨਹੀਂ ਹੁੰਦਾ ਗਾ, ਮੈਂ ਤਾਂ ਮਿੰਟੋ ਮਿੰਟ ਤਿਆਰ ਹੋਣ ਵਾਲਾ ਬੰਦਾ ਹੈ। ਤੇ ਮਿੰਟੋ ਮਿੰਟੀ ਮਿੱਤਰੋ ਆਪਾਂ ਤਿਆਰ ਹੋ ਵੀ ਜਾਂਦੇ ਹਾਂ। ਦੇਖੋ ਤੁਸੀਂ ਸਾਡੇ ਨਾਲ ਐ ਰੈਡੀ ਆ ਆਪਾਂ ਬਿਲਕੁਲ ਐਨ, ਬਸ ਚਾਬੀ ਹੱਥ 'ਚ ਗੱਡੀ ਮੈਂ ਸਟਾਰਟ ਕਰਕੇ ਨਿਕਲਣਾ ਨਿਕਲਣਾ ਨਿਕਲਣਾ, ਇਹਨਾਂ ਨਹੀਂ ਵੇਟ ਕਰਦੇ। ਲੈ ਵੀ ਹੁਣ ਮਿੱਤਰੋ ਲਾਵਾਂਗੇ ਆਪਾਂ ਪਰਫਿਊਮ, ਸਮੈਲਾਂ ਸਮੈਲਾਂ ਕਰਦੇ ਹਾਂ, ਸਮੈਲਾਂ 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 ਸਮੈਲਾਂ।
ਕਿਹੜਾ ਲਾਉਣਾ?
ਜਿਹੜਾ ਮਰਜ਼ੀ ਲਾ ਦੇ, ਜਿਹੜਾ ਹੈਗਾ ਘਰੇ।
ਇਹ ਟੌਮ ਫੋਰਡ ਹੈ।
ਟੌਮ ਫੋਰਡ ਲਾ ਦੇ। ਉਹ ਤੇਰੇ ਕੋਲ ਹੋ ਜੀ।
ਉਧਰ ਹੋ ਜਾਓ। ਕੀ ਹੋ ਗਿਆ?
ਇੱਥੇ ਨਾ ਮੈਂ ਜੋ ਲਾਈ ਤੇ ਨਾ ਥੱਲੇ ਮਸ਼ੀਨ ਦਾੜੀ ਸਾਫ਼ ਕੀਤੀ ਦੀ ਲੜਦਾ ਕੋਲ ਹੁੰਦਾ ਜੀ ਨਾ, ਇੱਥੇ ਲਾ, ਇੱਥੇ ਇੱਥੇ ਲਾ, ਕਹਿੰਦੇ ਇੱਥੇ ਜੇ ਕੰਨਾਂ ਦੇ ਪਿੱਛੇ ਇੱਥੇ ਨਾ ਜਿਹੜੀ ਕੰਨਾਂ ਪਿੱਛੇ ਚੀਜ਼ ਲੱਗ ਹੈ ਜ਼ਿਆਦਾ ਦੂਰਾ ਹੁੰਦਾ।
ਅੱਛਾ ਅੱਛਾ। ਜ਼ਿਆਦਾ ਦੂਰ ਆ ਰਹੇ ਹੁੰਦਾ, ਜ਼ਿਆਦਾ ਦੂਰ ਆ ਰਹੇ ਹੁੰਦਾ।
ਹਾਂ, ਉਹ ਅਤਾ ਕੰਨ ਦੀ ਚ ਪਾਸਾ ਦੇ ਮੇਰੇ ਤੈ ਲਾ ਲੈ।
ਆਹ ਮੈਂ ਉਹ ਲਾ ਬਲੈਕ ਹੋਣਾ ਨਾ ਤੁਹਾਡੇ ਟੌਮ ਫੋਰਡ ਦਾ ਵਾ।
ਅੱਛਾ,
ਮੰਮਾ ਸ਼ਨੈਲ ਲਾ ਲੈਣਗੇ।
ਆਹ ਤੇ ਲਾ ਦਵਾਂ, ਲਾ ਲੈ।
ਨਾ ਨਾ ਲਾ ਲਿਆ ਮੈਂ, ਲਾ ਲਿਆ।
ਪੱਗ ਤੇ ਲਾਇਆ ਪਰਫਿਊਮ, ਪੱਗ ਤੇ ਪਰਫਿਊਮ ਲਾਈ ਜਾਂਦਾ, ਸਮੈਲ ਵੱਧ ਟਾਈਮ ਖੜਦਾ ਹੁੰਦਾ ਹੈਗਾ।
ਲੈ ਪੱਗ ਤੇ ਪਰਫਿਊਮ ਥੋੜੀ ਲਾਈ।
ਆ ਬਸ ਲੈ ਫੜ। ਪੈਂਤੀ ਕਿੱਥੇ ਗਿਆ?
ਉਹ ਫਿਰ
ਚੱਲ ਅੰਦਰ ਪੁੱਤ, ਅੰਦਰ ਚੱਲ। ਆ ਕਿੱਥੇ ਵੜ ਗਿਆ ਬੂਥੇ ਤੇ? ਚੱਲ ਬਾਹਰ ਆ ਜਾ, ਬਾਹਰ ਚੱਲ, ਚੱਲ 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 ਚੱਲ, ਬਾਹਰ ਨਿਕਲ, ਬਾਹਰ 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 ਬਾਹਰ, ਅੰਦਰ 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 ਅੰਦਰ। ਇਹ ਮਾਰਸ਼ਲ ਮਾਰਸ਼ਲ, ਚੱਲ ਅੰਦਰ।
ਮੈਂ ਨਹੀਂ ਕਰਦਾ।
ਲਈ ਫਾਈਨਲੀ ਮੈਂ ਤਾਂ ਸਿਮਰ ਤਿਆਰ, ਚੱਲੀਏ ਆਪਾਂ?
ਹਾਂਜੀ।
ਆਓ ਚੱਲੀਏ ਫਿਰ, ਚਲੋ ਚੱਲੀਏ।
ਮੈਂ ਪਾਣੀ ਪੀਣਾ, ਪਾਣੀ ਵੀ ਪੀਣਾ।
ਪੈਂਤੀ ਹੈ ਜਿੱਦਾਂ ਗੇੜੇ ਕੱਢਦਾ ਹੁਣ ਪਾਣੀ ਦੇ ਲੱਗੀ। ਪੈਂਤੀ ਤੁਸੀਂ ਪੁੱਤ ਇੱਧਰ ਨੂੰ ਗਏ, ਠੀਕ ਹੈ? ਘਰ ਦਾ ਖਿਆਲ ਰੱਖਣਾ ਹੈ, ਦੌੜ ਭੱਜ ਨਹੀਂ ਕਰਨੀ ਬਿਲਕੁਲ ਵੀ, ਓਕੇ? ਆਓ ਚੱਲੀਏ ਫਿਰ ਪੁੱਤਰ, ਚਲੋ ਚੱਲੀਏ, ਜਾਓ। ਬੋਤਲ ਪਾਣੀ ਨਾਲ ਜਾਕੋ, ਠੀਕ ਨਹੀਂ? ਉਹ ਉੱਥੇ ਹੈਗੀ ਪਈ ਸੀ ਉੱਥੇ। ਹਾਲੇ ਅੱਧਾ ਹੈ,
ਅੱਧਾ ਸਮਾਨ ਤਾਂ ਮੈਂ ਚੱਕਿਆ, ਅੱਧਾ ਸਮਾਨ ਮੈਂ ਚੱਕਿਆ, ਫਿਰ ਵੀ ਆਪਣੇ ਅੱਧੇ ਚ ਵੀ ਭੁੱਲ ਜਾਂਦੇ ਕੁਛ ਨਾ ਕੁਛ।
ਠੀਕ ਹੈ ਜੀ।
ਹਾਲੇ ਅੱਧਾ ਸਮਾਨ ਗੱਡੀ ਵੇ ਕੇ ਲਾਉਣਾ ਤਾਂ ਹੀ ਮਾੜੇ ਆਹ ਹਾਲੇ ਨੇਲ ਪੋਲਿਸ਼ ਗੱਡੀ ਵੇ ਕੇ ਲੱਗਣੀ ਹਾਲੇ ਹੈ।
ਹਾਂਜੀ ਹਾਂਜੀ।
ਚਲੋ ਫਿਰ ਮੈਂ ਲੋਕ ਲਾ ਕੇ ਆਇਆ।
ਸਹੀ ਗੁਰਸ਼ਾਨ, ਚਾਬੀ ਚੱਕ ਲਓ।
ਹੂੰ ਪੁੱਛਣ ਵੀ ਕਰੋ।
ਓਕੇ ਪੈਂਤੀ, ਬਾਏ ਪੁੱਤ।
ਆਪਾਂ ਤਾਂ ਆਪਣੀ ਗੱਡੀ ਵੀ ਮੋੜ ਕੇ ਲਾਤੀ ਸੀਗੀ ਵੀ ਟਾਈਮ ਵੇਸਟ ਨਾ ਹੋਏ, ਬਸ ਵੀ ਜੇ ਬੰਦੇ ਤਿਆਰ ਹੋ ਗਏ ਆਪਣੇ, ਜਦੇ ਗੱਡੀ ਬਹਿ ਜਾਓ, ਬਸ ਚੱਲੀਏ ਆਪਾਂ।
ਟਾਈਮ ਤਾਂ ਦੇਖੋ, ਆ ਦੇਖੋ ਟਾਈਮ।
ਆਹ ਕੱਢਣ ਰਹਿ ਗੱਡੀ ਆਪਣੇ। ਰਾਤ ਅਸੀਂ ਆਰਡਰ ਵੀ ਕੀਤੇ ਮਿੱਤਰੋ ਬਹੁਤ ਸਾਰੇ, ਆਪਾਂ ਨੂੰ ਵੀ ਕਰਨੇ ਸੀ। ਬੈਗ ਦੇਖੋ ਰਾਤ ਦੇ ਗੱਡੀ 'ਚ ਪਿਆ। ਇਹ ਆ ਜਾ ਬਾਈ, ਇਹ ਰਾਤ ਆਰਡਰ ਕੀਤਾ, ਰਾਤ ਲਾਸਟ ਆਰਡਰ ਕਰਕੇ ਆਇਆ ਸੀਗਾ ਮੈਂ। ਇਹ ਉਹਦਾ ਬੈਗ ਹੈ ਮੈਕਸੀ ਪੀਜ਼ਿਆਂ ਦਾ।
ਕਰੀ ਦੇ ਪੀ ਜਾਣਿਆ ਪਾਣੀ ਦੇ ਵਿੱਚ ਜ਼ਹਿਰ ਘੋਲ ਕੇ ਤੇਰਾ ਕੰਮ।
ਚੱਲ ਜੀ ਹਾਂ ਹੋ ਠੀਕ ਕਾਇਮ ਜੇ।
ਗੱਲ ਸਾਰੇ ਵੇਟ ਕੀਤੀ ਆਪਣੀ ਕਾਫੀ ਜ਼ਿਆਦਾ।
ਸਤਿ ਸ਼੍ਰੀ ਅਕਾਲ ਜੀ। ਆ ਵੇਟ ਕੋਈ ਚੱਕਰ ਨਹੀਂ, ਫੇਰ ਕਿਹੜੀ ਗੱਲ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਵਧੀਆ, ਤੁਸੀਂ ਸੁਣਾਓ?
ਬੱਲੇ
ਵਧੀਆ ਹੋਈ ਤੁਸੀਂ?
ਉਹ ਗੁਰਿਆ ਕਾਹ
ਹੈ ਉਹ
ਜ਼ੋਰਾਵਰ।
ਹਾਂ
ਜਵਾਨਾ।
ਅੱਜ ਕੌਣ ਹੈ? ਓਏ, ਆਜੋ ਆਜੋ ਨਾ।
ਇੱਧਰ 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 ਸ਼ਾਨੂੰ ਬਾਈ ਕਰ ਦੇ ਕਿ ਮੈਂ ਚਾਚੂ ਕੋਲ ਆ ਗਿਆ ਆਪਣੇ ਕੋਲ। ਹੈ ਕਿ ਵਿੱਕੀ? ਮੈਂ ਕਿਹਾ ਸਾਰੇ ਕਹਿੰਦੇ ਮੈਂ ਚਾਚੂ ਕੋਲ ਆ ਗਿਆ ਆਪਣੇ ਕੋਲ।
ਤਾਊ,
ਤਾਊ
ਤਾਂ ਤਾਂ ਹਾਂਜੀ।
ਇਹ ਤਾਊ ਆ, ਵੱਡਾ ਤਾਊ ਆ।
ਤਾਊ ਹੈ ਕਿਆ ਚਾਚੂ ਹੈ?
ਅੜਤਾਲੀ ਸਾਲ ਉਮਰ ਇਹਦੀ।
ਵੀਹ ਉਂਝੋ ਵਧਾ ਦੀ ਵਿੱਚ ਧੱਕੇ ਨਾਲ।
ਅੱਛਾ
ਲੈ ਬਈ ਚਲੀਏ ਨਾ।
ਹਾਂ, ਇਹ ਸੁੱਤਾ ਉੱਠਿਆ ਹਾਲ ਆਏ ਥੋੜਾ ਸਲਫ ਚੁੱਕੂ ਵਾਲੀ ਨਹੀਂ।
ਹਾਂ ਆਓ ਚਲੀਏ।
ਚਲੋ
ਉਹ ਬੱਲੇ ਨੰਦਰੂਪ ਸਿੰਘ, ਕੀ ਹਾਲ ਹੈ?
ਮੁਬਾਰਕਾਂ ਤੁਹਾਨੂੰ ਬਹੁਤੀਆਂ ਬਹੁਤ।
ਮੁਬਾਰਕ ਹੈ ਬਹੁਤ ਬਹੁਤ ਬਾਈ।
ਚੱਲ ਜੀ, ਮਾਰਾ ਮੁਬਾਰਕਾਂ ਜੀ ਬਹੁਤ ਬਹੁਤ।
ਸਤਿ ਸ੍ਰੀ ਅਕਾਲ। ਤੁਹਾਨੂੰ ਜੀ ਬਹੁਤ।
ਹਾਂ ਜੀ, ਮੁਬਾਰਕਾਂ ਜੀ ਬਹੁਤ ਬਹੁਤ।
Thank you.
Happy birthday. ਸਤਿ ਸ਼੍ਰੀ ਅਕਾਲ ਵੀ।
ਹਾਂਜੀ,
ਹੈਪੀ ਬਰਥਡੇ ਪੁੱਤ ਜੀ, ਹੈਪੀ ਬਰਥਡੇ।
ਕੀ ਹਾਲ ਜੀ? ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀ, ਮੁਬਾਰਕਾਂ ਬਹੁਤ ਬਹੁਤ।
ਬਹੁਤ ਮੁਬਾਰਕ।
ਇੱਧਰ ਆ ਜਾਈਏ।
ਜਿੱਧਰ ਮਰਜ਼ੀ ਬਿਠਾ ਲਓ ਭਾਈ।
ਇੱਥੇ ਆ ਜਾਓ, ਇੱਧਰ ਹੀ ਆ।
ਲਵੀ ਗੱਲ ਸੁਣਾਓ, ਗੱਲਬਾਤ ਕਰੋ, ਗੱਲਬਾਤ ਕੋਈ।
ਚਲੋ ਸੁਣਾਓ ਗੱਲ। ਨਹੀਂ, ਮੈਂ ਤੇ ਬਸ ਇਹੋ ਮਾਰਨੀ ਹੈ ਗੱਲ ਤੇ ਉਹਨਾਂ ਸੁਣਾਉਣੀ।
ਲੈ ਵੀ ਸਾਡੇ ਮੇਰੇ ਤੋਂ ਜਿੰਨੇ ਵੀ ਆਪਣੇ ਫੰਕਸ਼ਨ ਪ੍ਰੋਗਰਾਮ ਹੁੰਦੇ ਨਾ, ਬੰਦੇ ਆਪਣੇ ਸਾਰੇ ਬੰਦੇ ਵਧੀਆ ਵੱਲਾ ਵੀ ਸਾਰੇ ਘੈਂਟ ਬੰਦੇ ਆ। ਆਪਣੇ ਬਾਈ ਉਹਨਾਂ ਦੇ ਬੇਟੇ ਦਾ ਅੱਜ ਬਰਥਡੇ ਸੀਗਾ ਆਪਣੇ ਅਨੰਤ ਰੂਪ ਦਾ, ਤੇ ਬੈਠੇ ਪ੍ਰਸ਼ਾਦਾ ਪਾਣੀ ਛਕ ਲਿਆ ਸਾਰਿਆਂ ਨੇ ਆਪਣੇ ਬੈਠ ਕੇ। ਹੁਣ ਗੱਲਾਂ ਬਾਤਾਂ ਚੱਲਦੀ ਸਾਡੀਆਂ ਬੈਠੀਆਂ ਹਨ ਤੇ ਬਾਈ ਉਹਨੇ ਇੱਕ ਦੂਸਰੇ ਨਾਲ ਗੱਲਾਂ ਬਾਤਾਂ ਸ਼ੇਅਰ ਕਰਨੀ ਚਾਹੁੰਦੇ ਨੇ ਆਪਣੇ ਦਿਲ ਦੀਆਂ।
ਨਹੀਂ, ਮੈਂ ਕੋਈ ਨਹੀਂ ਸ਼ੇਅਰ ਕਰਨਾ ਚਾਹੁੰਦਾ, ਇਹ ਗੱਲ ਆ।
ਨਹੀਂ ਕੋਈ ਨਹੀਂ ਕੋਈ ਤਾਂ ਕਰੋ ਇੱਕ ਅੱਧੀ ਗੱਲ।
ਇਹ ਧੱਕੇ ਨਾਲ ਸ਼ੇਅਰ ਕਰਾਉਂਦੇ, ਮੈਂ ਕੋਈ ਵੀ ਨਹੀਂ ਸ਼ੇਅਰ ਕਰਨੀ ਚਾਹੁੰਦਾ।
ਗੱਲ ਸਭ ਦੱਸੋ ਪਹਿਲਾਂ।
ਦੱਸ
ਜਦੋਂ ਕੈਮਰਾ ਚੱਲਦਾ ਨਾ, ਮੈਨੂੰ ਗੱਲਾਂ ਭੁੱਲ ਜਾਂਦੀਆਂ।
ਨਹੀਂ ਏਦਾਂ ਥੋੜ੍ਹਾ ਹੱਦ ਕਰ।
ਤੂੰ ਸਮਝ ਲਓ ਕੈਮਰਾ ਬੰਦ ਆ,
ਸੋ ਸਮਝੋ ਅੱਖਾਂ ਬੰਦ ਕਰ ਲਓ।
ਨਹੀਂ ਨਾ ਸਮਝਿਆ ਜਾਂਦਾ ਆ, ਐਡਾ ਕੈਮਰਾ ਕੇ ਰੱਖਿਆ ਕਿੱਦਾਂ ਮੈਂ।
ਕੈਮਰਾ ਬੰਦ ਆ ਤੇ ਮੜੀ ਕਾਸ਼ ਤਾਂ ਕਰੋ ਤੇ ਗੱਲਾਂ ਸੁਣਾਓ।
ਆਹ ਤਾਂ ਵਿੱਕੀ ਨੇ ਬਣਾਇਆ ਉਧਰ ਆਪਣਾ ਭੰਡ ਵਾਲਾ ਬਣਾਇਆ।
ਭੰਡਾ ਵਾਲਾ ਹੁੰਦਾ ਜਿਹੜਾ।
ਹਾਏ ਮਾਰਤਾ ਹੀ ਓਏ।
ਹਾਏ ਭੰਡਾ। ਚਲ
ਸੁਣਾਓ ਗੱਲਬਾਤ।
ਨਹੀਂ, ਗੱਲ ਹੈ ਹੀ ਕੋਈ ਆ ਸੱਚੀ, ਜਦੋਂ ਆਨ ਹੁੰਦਾ ਗੱਲਾਂ ਹੀ ਭੁੱਲ ਜਾਂਦੀਆਂ।
ਨਹੀਂ ਚੱਲ ਕੋਈ ਇੱਕ ਅੱਧੀ ਤਾਂ ਆਵੇ, ਚੱਲ ਏਦਾਂ ਹੁੰਦਾ ਨਾ ਆਪਣੇ ਭੈਣ ਭਰਾ ਦੇਖ ਕੇ ਹੱਸ ਪੈਣਗੇ।
ਹੈ ਹੀ ਕੋਈ ਕਿਹੜੀ ਦੱਸੋ ਕਿਹੜੀ?
ਹੈ ਜਿਹੜੇ ਸੁਣਾਈਆਂ ਨੇ ਪੰਜ ਚਾਰ ਜੀ ਇੱਕ ਅੱਧੀ ਸੁਣਾ ਦੇ ਬਸ ਕੱਢ ਕੇ ਵਧੀਆ ਜੀ।
ਮੈਨੂੰ ਤਾਂ ਉਹ ਵੀ ਭੁੱਲ ਗਈ ਆ ਜੀ।
ਜਦੋਂ ਆਮਦ ਹੋਈ ਉਦੋਂ ਦੱਸ ਦਿਓ।
ਤੇ ਇੱਧਰ ਆਪਣੇ ਮਤਲਬ ਭਾਈ ਉਹਨਾਂ ਨੂੰ, ਇਹ ਆਪਣੇ ਭਾਈ ਹੋਣੀ ਨੇ ਲਾਦੀਸਪੁਰੀ ਤੋਂ ਆਏ ਨੇ।
ਉਹ ਸਾਹ ਉਹ ਮੈਂ ਛੱਡੋ।
ਹੋਰ ਭਾਈ ਠੀਕ ਠਾਕ ਹੋ? ਵਧੀਆ, ਚੜ੍ਹਦੀ ਕਲਾ।
ਹਾਂਜੀ ਹਾਂਜੀ, ਵਧੀਆ ਜੀ, ਸਭ ਵਧੀਆ।
ਚਲੋ ਵਧੀਆ, ਤੇ ਬੜਾ ਚੰਗਾ ਲੱਗਿਆ। ਆਪਾਂ ਅੱਗੇ ਮਿਲੇ ਇੱਕ ਦੋ ਵਾਰੀ, ਪਰ ਬਹੁਤ ਘੱਟ ਮਿਲਦੇ ਆਪਾਂ ਨਾ, ਪਰ ਜਦੋਂ ਵੀ ਮਿਲੇ ਮਿੱਤਰੋ ਵਧੀਆ ਗੱਲਾਂ ਬਾਤਾਂ ਹੁੰਦੀਆਂ, ਵਧੀਆ ਸੁਭਾਅ ਭਾਈ ਉਹਨਾਂ ਦਾ, ਵਧੀਆ ਗੱਲਾਂ ਬਾਤਾਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਇਹ- ਹੋਰ ਗੱਲ?
ਮੈਂ ਵੀ ਮੈਂ ਵੀ ਵਲੌਗ ਤੁਹਾਡੇ ਰੋਜ਼ ਵੇਖਦਾ ਜੀ।
Thank you, ਧੰਨਵਾਦ ਬਹੁਤ ਬਹੁਤ।
ਹਾਂਜੀ।
ਸਾਰੇ ਗੱਲਾਂ ਬਾਤਾਂ ਲੱਗੇ ਹੋਏ ਆ ਤੇ ਇੱਧਰ ਆਪਣੇ ਬਾਈ ਹੋਣੀ ਇੱਧਰ ਦੂਧ ਤਰੇ ਦੀ ਲੂਤਰੇ ਦੀ।
ਦੂਸਰੇ ਦੀ
ਨਹੀਂ, ਉਹ ਫਿਰ ਕੰਮ ਤੇ ਕਰਨ ਦੇ ਨੇ, ਕੰਮ ਕਰਨ ਗਿਆ ਫੋਨ ਨੂੰ ਚਲਾ।
ਹਾਂ ਸਹੀ ਗੱਲ ਹੈ। ਨਹੀਂ ਅਵਤਾਰ ਸਿੰਘ ਹੈ ਮੁੰਡਾ, ਇਹ ਆਪਣਾ ਬਾਈ ਅਵਤਾਰ ਸਿੰਘ ਹੈ, ਇਹ ਆਪਣੇ ਬੱਬੂ ਬਾਈ ਦੇ ਨਾਲ ਕੰਮ ਕਰਦੇ ਨੇ ਉੱਥੇ। ਤੇ ਬਹੁਤ thank you, ਧੰਨਵਾਦ ਬਾਈ ਤੁਹਾਡਾ। ਠੀਕ ਨੀ, ਰਲ ਮਿਲ ਕੰਮ ਚੱਲੀ ਜਾਵੇ, ਇਸ ਤੋਂ ਵਧੀਆ ਗੱਲ ਕਿਹੜੀ ਹੁੰਦੀ ਆ। ਹਾਂ ਸ਼ਾਨ ਸਿੰਘ ਤੇ ਗੁਰਸ਼ਾਨ
ਹਾਂਜੀ।
ਦੋ ਕੁ ਤੁਸੀਂ ਦੱਸੋ ਕੋਈ ਸ਼ਾਨ ਕੋ ਸੁਣਾਵੇਂ ਅੱਜ ਹਨਾ ਸਾਰਿਆਂ ਨੂੰ।
ਨਹੀਂ, ਸ਼ਾਨ ਦਾ ਤੇ ਬਣਦਾ, ਸ਼ਾਨ ਦੇ ਭਰਾ ਦਾ ਜਨਮ ਦਿਨ ਹੈ।
ਨਹੀਂ
ਚਾਓ ਕਰਦੇ, ਚਾਓ ਕਰਦੇ ਸਾਰਿਆਂ ਨੂੰ, ਚਾਓ ਕਰਦੇ, ਸਾਰਿਆਂ ਨੂੰ ਚਾਓ ਕਰਦੇ, ਚਾਓ ਚਾਓ ਕਰਦੇ ਸਾਰਿਆਂ ਨੂੰ, ਸਾਰਿਆਂ ਨੂੰ ਚਾਓ ਚਾਓ।
ਇੱਧਰ ਜਾਓਗੇ, ਚਾਓ ਕਰ ਕਹ ਚਾਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਤੈਨੂੰ ਇੱਧਰ ਬੁਰਾ ਲਲਕਾਰੇ ਮਾਰਦਾ
ਬੋਰਡ ਮਾਰਦਾ ਓਏ।
ਮੈਂ ਨਹੀਂ ਆ ਸਕਦਾ।
ਹੈ।
ਅੱਗੇ ਸ਼ਰਾਰਤੀ ਹੋ ਗਿਆ ਨਾ ਸਾਹਿਬ,
ਆਹ ਤੈਨੂੰ ਪਤਾ
ਉਹਨਾਂ ਨੇ ਕੀ ਕੀਤਾ?
ਥੋੜਾ ਵੱਡਾ ਹੋ ਗਿਆ ਨਾ ਜ਼ਿਆਦਾ।
ਹੌਲੀ ਹੌਲੀ ਨੇ।
ਆ ਖੋਲੇ ਬਟਨ ਪਏ ਨਾ, ਮਾੜੀ ਹਵਾ ਲੱਗੂ ਇਹਨੂੰ, ਗਰਮੀ ਬਹੁਤ ਹੁੰਦੀ ਆ।
ਓਏ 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 ਓਏ,
ਜਿਹਦੀ ਯੰਗੈਸਟ ਪ੍ਰਾਈਮ ਮਿਨਿਸਟਰ
ਉਹ ਤੈਨੂੰ ਚੀਨੀ ਪੜਦਾ।
ਛੇ ਘੰਟੇ ਤੇ ਫਰਾਈਡੇ, ਸੈਟਰਡੇ।
ਚਾਓ ਕਰਦੇ, ਚਾਓ
ਚਾਓ ਕਰ ਚਾਓ ਕਰ ਚਾਓ ਕਰ ਚਾਓ ਕਰ ਚਾਓ ਕਰ ਚਾਓ ਕਰ।
ਚਾਓ।
ਚਲੋ ਜੀ। ਨਹੀਂ ਨਹੀਂ, ਕਿਉਂ ਆ ਜਾ ਸੀਸ ਵਧੀਆ ਇੱਥੇ। ਚਲੋ ਭਾਈ,
ਹੈਪੀ ਬਰਥਡੇ ਬੋਲੋ ਕੋਈ।
ਹੈਪੀ
ਸ਼ਾਨ ਨੇ ਨਹੀਂ ਆਣਾ।
ਕਾਕੇ ਗੋਰੀਆ ਤੇ
ਲੈ ਸ਼ਾਨ ਮੈਂ ਫੜ
ਆਓ ਗਿੱਲ ਸਾਹਿਬ, ਆ ਜਾਓ ਇਧਰੋਂ।
ਉਹਨੂੰ ਫੋਟੋ ਖਿੱਚੀ। ਗੁਰਸ਼ਨ ਇਹ ਕਿੱਧਰ ਹੋ ਜਾ ਤੈਨੂੰ?
ਉਹ ਕਿੱਥੇ ਗਿਆ ਅਵਤਾਰ?
ਗਿੱਲ ਸਾਹਿਬ ਫੜੇ ਫੋਨ ਫੜੋ।
ਮੈਂ ਹੋ ਗਿਆ ਲੈ ਫੜ ਚੱਲ ਜਾ।
ਅਵਤਾਰ ਬਾਹਰ ਖੜਾ, ਮੋਨੂ ਖਿੱਚ ਲੈ, ਮੋਨੂ ਖਿੱਚ।
ਬਾਹਰ ਜਾ ਕੇ।
ਭਾਈ ਅਵਤਾਰ ਨੂੰ ਆਵਾਜ਼ ਮਾਰ।
ਆ ਮੁੰਡੇ
<laughs>
ਚਲੋ ਸਾਹਿਬ, ਇਹ ਤਾਂ ਆ ਜਾਓ, ਆ ਜਾਓ।
ਨਹੀਂ।
ਆਓ ਵੀਰਾਜ।
ਮੈਂ ਫੜਾ ਦਿੱਤੀ। ਅੱਛਾ, ਇਹ ਬਾਈ ਸਾਹਿਬ ਸੁਣੂਗਾ ਮੈਂ।
ਆਓ ਜੀ।
ਅਰੇ।
ਆ ਜਾਓ।
ਚਲੋ ਆ ਜਾਓ।
ਆ ਜਾਓ ਮਗਰੋਂ। ਇੱਧਰ ਹੋ ਜਾਓ।
ਆਈ ਤਾਂ ਆਈ ਕਰ ਦਿੰਦਾ।
ਕਹਿੰਦਾ ਗਾੜੀ ਮੰਮੀ ਕਹਿੰਦਾ ਗਾੜੀ ਰੱਖਿਆ।
ਨਿਆਣੇ ਦੇ
Thank you ਸਾਹਿਬ।
ਨਿਆਣੇ ਲੈਂਦੇ ਯਾਰ ਪੂਰੇ ਹਨ। ਸ਼ਰਨ ਕੀ ਖਾਣਾ ਸੀ ਕਿ ਉਂਗਲੀ ਕਰ।
ਨਾ ਨਾ।
ਤੁਸੀਂ ਲੱਗੇ ਰਹੋ, ਡਟੇ ਰਹੋ।
ਮੈਂ ਕਰਨਾ ਨਾ ਕਿ
ਵਧੀਆ ਸ਼ਗਨ ਹੁੰਦਾ।
ਹੈਲੋ।
ਨਾਗਰਾ ਸਾਹਿਬ। ਹਾਂ, ਉਹ ਕਹਿੰਦਾ।
ਓਕੇ ਸਾਹਿਬ ਜੀ ਫਿਰ।
ਉਹ ਆਂਦਾ ਹੁਣ ਸਮਝ ਲੱਗੀ। ਚੰਗਾ ਜੀ ਨਾਗਰਾ ਸਾਹਿਬ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਓਕੇ ਵੀ, ਓਕੇ, thank you ਬਾਈ। ਓਕੇ ਓਕੇ ਪੁੱਤਰੀ
ਬੈਗ ਦੇ ਦਿੱਤਾ ਨਾ ਤੇ?
ਸਤਿ ਸ਼੍ਰੀ ਅਕਾਲ।
ਹੈ।
ਹਾਂਜੀ, ਦੇ ਦਿੱਤਾ ਲੋਕ।
ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ।
ਚੰਗਾ ਭਾਈ, ਚਲੋ ਪੈਂ ਪੈਂਥਰ ਨੂੰ ਚਾਓ ਚਾਓ ਕਹੋ ਮੇਰੇ ਵੱਲੋਂ।
ਓਕੇ ਜੀ, ਮਿਲਦੇ ਹਾਂ। ਆਇਓ ਮਾਰੋ ਕਦੇ ਗੇੜਾ, ਆਇਓ ਕਦੇ ਸ਼ੌਪ ਤੇ ਆਪਣੇ ਪੀਜ਼ਾ ਸਾਹਮਣੇ ਤੁਹਾਨੂੰ ਲੱਕੜ ਦੀ ਭੱਠੀ ਤੇ ਬਣੇ ਹੋਏ ਪੀਜ਼ੇ।
ਜ਼ਰੂਰ ਭਾਈ, ਜ਼ਰੂਰ ਜ਼ਰੂਰ ਭਾਈ।
ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਵੀ ਆਇਓ ਭਾਜੀ, ਤੁਹਾਨੂੰ ਸਾਹਮਣੇ ਲੱਕੜ ਦੀ ਭੱਠੀ ਦੇ ਪੀਜ਼ੇ ਬਣੇ ਹੋਏ ਹੈ,
ਤੁਸੀਂ ਸਾਡੇ ਘਰ ਆ ਜਾਓ।
ਹਾਂ ਠੀਕ ਆ।
ਚੁਰਚਰੇ ਚੁਰਚਰੇ ਵੀ ਲੱਕੜ ਦੀ ਭੱਠੀ ਦੇ। ਇਹ ਬਣਾ ਇਹ ਬਣਾਉਣਾ ਇਲੈਕਟ੍ਰੋਨਿਕ ਭੱਠੀ, ਆਪਾਂ ਲੱਕੜ ਦੀ ਭੱਠੀ ਬਣਾਈ ਹੋਈ ਆ, ਇੰਨਾ ਕੁ ਫਰਕ ਹੈ ਬਸ।
ਅਸੀਂ ਦੋਵੇਂ ਪਿੱਛੇ ਹੀ ਵੱਲੋਂ ਆ, ਸਾਡੇ ਬਹੁਤੇ ਵਧੀਆ ਜੀ।
ਸਾਡੇ ਵਧੀਆ ਏ ਕੰਪੀਟੀਸ਼ਨ।
ਚਲੋ ਅਸੀਂ ਇੱਕ ਦੂਜੇ ਕੋਲ, ਜਦੋਂ ਮੇਰਾ ਜੀ ਕਰੇ ਨਾਪੋਲੀ ਟਾਈਪ ਕਲਾਬਰੀਆ ਟਾਈਪ ਪੀਜ਼ਾ ਖਾਣ ਦਾ ਤੇ ਮੈਂ ਤੁਹਾਡੇ ਕੋਲ ਆ ਜਾਂਦਾ ਨਾ, ਤੇ ਜਦੋਂ ਫਿਰ ਇਹਨਾਂ ਦਾ ਕਰੋਕਾਂਤੇ ਖਾਣ ਨੂੰ ਜੀ ਕਰੇ ਤੇ ਫਿਰ ਇਹ ਫਿਰ ਸਾਡੇ ਕੋਲ ਆ ਜਾਂਦੇ ਹੁੰਦੇ।
ਨਹੀਂ ਨਹੀਂ, ਵਧੀਆ, ਭਰਾਵਾਂ ਦਾ ਪਿਆਰ ਚਾਹੀਦਾ। ਵੀ ਇਹਨਾਂ ਇਹਨਾਂ ਕੋ ਆ ਜੀ ਦੇ ਤੇ ਜਿੱਦਾਂ ਕਿਤੇ ਮਤਲਬ ਵੀ ਹੋਰ ਦਿਲ ਕਰੇ ਵੀ ਕੋਈ ਹੋਰ ਆਪਣੇ ਜੀ ਖਾਣੇ ਦੇ ਦੇ ਚ ਲਈਦੇ ਗਿੱਲ ਸਾਹਿਬ ਕੋਲ।
ਚਲੋ ਫਿਰ ਗਿੱਲ ਸਾਹਿਬ ਵੱਲ ਚੱਲ ਜੀਦਾ ਵੀ ਗਿੱਲ ਸਾਹਿਬ ਬਣਾਓ ਕੋ ਵਧੀਆ ਜੀ।
ਤੇ ਆਪਾਂ ਸਿੱਧੀ ਤੋੜ ਤੋੜ ਸਬਜ਼ੀ ਖਵਾਈ ਦੀ,
ਕੱਚੀਆਂ ਸਬਜ਼ੀਆਂ ਸਿੱਧੀਆਂ ਆਪ ਤੋੜੋ ਤੇ ਬਣਾਓ ਤੇ ਖਾਓ।
ਕੱਚੀਆਂ ਹੀ। ਓਕੇ ਆ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਫੇਰ ਤੋਂ, ਤੇ ਮਿਲਦੇ ਆ ਫਿਰ ਆਪਾਂ।
ਚਲੋ ਨਹੀਂ ਗਿੱਲ ਸਾਹਿਬ ਤੁਹਾਡਾ ਧੰਨਵਾਦ, ਸ਼ੁਕਰੀਆ। ਨਹੀਂ ਤੇ ਕੌਣ ਆਉਂਦਾ ਜੇ
ਮਹਾਰਾਜ ਹੱਦ ਹੋ ਗਈ, ਉਹਦਾ ਕੌਣ
ਬਾਏ ਬਾਏ।
ਸਮਝ ਨਾ ਲੱਗੇ।
ਮੇਰੀਆਂ ਐਨਕਾਂ ਪਈਆਂ ਨਹੀਂ ਉਸ।
ਚੰਗਾ, ਧੰਨਵਾਦ ਤੁਹਾਡਾ ਬਹੁਤ। ਸਾਡੇ ਘਰ ਮਾਰੇ ਜਿਹੜਾ ਐਕਸ਼ਨ। ਤੁਸੀਂ ਹੁਣ ਆਇਓ ਰੋਜ਼ ਸਵੇਰੇ ਖੁੱਲੇ ਹੁੰਦੇ ਆ। ਰੋਂਦਾ ਰੋਂਦਾ ਜਾ ਸਾਡਾ ਸਪੈਸ਼ਲ ਸ਼ੂਟ।
ਕੌਣ?
ਚਲੋ ਵੀਰ, ਓਕੇ ਸਾਹਿਬ ਜੀ, ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ, ਬਹੁਤ ਬਹੁਤ ਮਿਲਦੇ ਆਪਾਂ, ਠੀਕ ਹੈ ਜੀ।
ਠੀਕ ਹੈ ਜੀ, ਓਕੇ ਨਾਗਰਾ ਸਾਹਿਬ, ਹੋਰ ਮਿਲਦੇ ਫਿਰ ਆਪਾਂ, ਠੀਕ।
ਓਕੇ ਓਕੇ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ।
ਚੰਗਾ ਗਿੱਲ ਸਾਹਿਬ, ਅ, ਇਹ, ਨਾਗਰਾ
ਓਕੇ ਜੀ, ਨਾਗਰ ਸਾਹਿਬ, ਨਾਗਰ ਸਾਹਿਬ।
ਉਹ ਬਦਲ ਗਿਆ।
ਸਾਹਿਬ, ਨਾਗਰਾ ਸਾਹਿਬ, ਗਿੱਲ ਸਾਹਿਬ
ਓਕੇ ਪੁੱਤਰੀ, ਬਹੁਤ ਬਹੁਤ ਮੁਬਾਰਕਾਂ ਤੈਨੂੰ ਇੱਕ ਵਾਰੀ ਫੇਰ
ਤੁਹਾਨੂੰ ਕਿਹਾ ਨਾ ਪੀਓ।
ਨਾ ਵੀ ਉਹ ਪਾਣੀ ਜ਼ਿਆਦਾ।
ਬਰਥਡੇ ਅਗੇਨ, ਠੀਕ ਹੈ।
Thank you.
Okay ਬਾਈ ਜੀ, thank you, ਧੰਨਵਾਦ, ਬਹੁਤ ਘੈਂਟ ਸਰਵਿਸ ਸੀਗੀ, thank you.
Thank you so
ਚਲਿਏ ਜੀ, ਓਕੇ ਪੁੱਤਰੀ, ਬਾਏ।
ਹਾਂਜੀ ਸਰ। ਮੈਂ ਸਤਿ ਸ਼੍ਰੀ ਅਕਾਲ, ਬਾਏ।
ਹਾਂਜੀ, ਤੁਸੀਂ ਬੈਠ ਕੇ ਬਾਹਰ ਆ ਗਏ।
Time pass ਕਰਨ ਦੇ।
ਬਹੁਤ ਘੈਂਟ ਖਾਣਾ ਸੀਗਾ ਬਾਈ, ਇਹ ਮੁੰਡਾ ਕੁੱਕ ਹੈ ਆਪਣਾ, ਸਾਰਾ ਜੋ ਖਾਣਾ ਬਣਾਇਆ ਬਾਈ ਨੇ ਬਣਾਇਆ, ਅੱਤ ਕਰਾਤੀ ਐਨ ਸਿਰਾ ਲਾਤਾ।
Thank you, thank you so much, thank you so much, thank you.
ਹੁਣ ਟਾਈਮ ਮਿੱਤਰੋ ਪੰਜ ਵੱਜ ਗਏ ਆ ਤੇ ਆਪਾਂ ਆਪਣੇ ਘਰੇ ਪਹੁੰਚ ਗਏ ਆ। ਗੁਰਸ਼ਾਨ ਪੁੱਤ, ਅਰੇ ਜੀ ਜੀ ਹਲੇ ਪਾਣੀ ਪੀਣੀ ਕੱਚ ਰਹੇਗੀ। ਹੂੰ ਪਿਆਸ ਲੱਗੀ, ਪਿਆਸ। ਆ ਜਾਓ ਫਿਰ। ਤੇ ਆਪਾਂ ਮਿੱਤਰੋ ਆਪਣਾ ਕੰਮ ਕਾਜ ਸਟਾਰਟ ਕਰਦੇ ਹਾਂ, ਕੱਪੜੇ ਕੁਪੜੇ ਕਰਕੇ ਚੇਂਜ, ਆਪਣੇ ਕੰਮ ਵਾਲੇ ਕੱਪੜੇ ਕੁਪੜੇ ਪਾ ਕੇ ਆਈਏ ਆਪਣੀ ਸ਼ਾਪ ਤੇ, ਕਰੀਏ ਕੰਮਕਾਰ। ਤੇ ਸ਼ਾਮ ਦਾ ਦੇਖੋ ਮਾਹੌਲ ਕਿੱਦਾਂ ਸ਼ਹਿਰ ਦਾ, ਬਿਲਕੁਲ ਸ਼ਾਂਤੀ ਜੀ ਆ। ਹੋਰ ਘੰਟੇ ਸਵਾ ਘੰਟੇ ਤੱਕ ਨਾ ਫਿਰ ਰੌਣਕ ਮੇਲਾ ਪੂਰਾ ਹੋ ਜਾਣਾ, ਕਿਉਂਕਿ ਨਾ ਹਲੇ ਲਾਸਟ ਦਿਨ ਚੱਲਦੇ ਆ ਜਿਹੜੇ ਇਹ, ਇਹਨਾਂ ਦਿਨਾਂ ਵਿੱਚ ਲੋਕ ਹਲੇ ਸਮੁੰਦਰ ਕੰਢੇ ਜਾਂਦੇ ਨੇ ਵੀਕਐਂਡ ਨੂੰ, ਜਦੋਂ ਮੌਸਮ ਵਧੀਆ ਹੋਵੇ ਤਾਂ। ਅੱਜ ਦਿਨ ਲੱਗਿਆ ਹੋਇਆ ਸੀ, ਬਹੁਤ ਧੁੱਪ ਲੱਗੀ ਹੋਈ ਸੀ, ਤਾਂ ਕਰਕੇ ਲੋਕ ਸਭ ਗਏ ਵੀ ਹੋਣਗੇ। ਹੁਣ ਘੰਟੇ ਤੱਕ ਪੂਰੀ ਰੌਣਕ ਮੇਲਾ ਹੋ ਜਾਣਾ। ਤੇ ਬਸ ਹੁਣ ਆਪਣਾ ਕੰਮ ਕਾਜ ਸਟਾਰਟ ਕਰਦੇ ਹਾਂ ਆਪਾਂ। ਤੇ ਅੱਜ ਦਾ ਵਲੌਗ ਮਿੱਤਰੋ ਇੱਥੇ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਹਾਲੇ ਤੱਕ ਨਹੀਂ ਕੀਤਾ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।